ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ 5 ਮਈ 1479 ਨੂੰ ਬਸਰਕੇ ਪਿੰਡ ਅੰਮ੍ਰਿਤਸਰ ਦੇ ਨੇੜੇ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਤੇਜਭਾਨ ਭੱਲਾ ਤੇ ਮਾਤਾ ਜੀ ਦਾ ਨਾਮ ਬਖਤ ਕੌਰ ਸੀ, ਜਿਨ੍ਹਾਂ ਨੂੰ ਸੁਲੱਖਣੀ ਵੀ ਕਿਹਾ ਜਾਂਦਾ ਸੀ। ਉਹ ਖੱਤਰੀ ਪਰਿਵਾਰ ਨਾਲ ਸੰਬੰਧਿਤ ਸਨ ਅਤੇ ਬਚਪਨ ਤੋਂ ਹੀ ਧਾਰਮਿਕ ਤੇ ਨਿਮਰ ਸੁਭਾਅ ਦੇ ਸਨ। ਬਚਪਨ ਵਿੱਚ ਉਹ ਵੈਸ਼ਨਵ ਪਰੰਪਰਾ ਦੇ ਅਨੁਯਾਈ ਸਨ ਅਤੇ ਵਿਸ਼ਨੂੰ ਜੀ ਤੇ ਦੁਰਗਾ ਮਾਤਾ ਦੀ ਭਗਤੀ ਕਰਦੇ ਸੀ। ਉਹ ਕਈ ਤੀਰਥ ਯਾਤਰਾਵਾਂ ਕਰਦੇ ਸਨ ਅਤੇ ਸੱਚ ਦੀ ਖੋਜ ਵਿੱਚ ਲੱਗੇ ਰਹਿੰਦੇ। ਗੁਰੂ ਅਮਰਦਾਸ ਜੀ ਦਾ ਵਿਆਹ ਮਾਸਾ ਦੇਵੀ ਨਾਲ ਹੋਇਆ। ਉਹਨਾਂ ਦੇ ਚਾਰ ਬੱਚੇ ਸਨ, ਦੋ ਪੁੱਤਰ ਤੇ ਦੋ ਧੀਆਂ, ਜਿਨ੍ਹਾਂ ਦਾ ਨਾਂ ਸੀ ਭਾਈ ਮੋਹਨ ਜੀ, ਭਾਈ ਮੋਹਰੀ ਜੀ, ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਨੂੰ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ, ਜੋ ਪੰਜਵੇਂ ਗੁਰੂ ਸਨ, ਉਹਨਾਂ ਦੀ ਮਾਤਾ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਅਮਰਦਾਸ ਜੀ ਸਦਾ ਰੱਬ ਦੀ ਭਗਤੀ ਕਰਦੇ ਸਨ, ਪਰ ਉਹਨਾਂ ਨੂੰ ਲੱਗਦਾ ਸੀ ਕਿ ਕੁਝ ਕਮੀ ਰਹਿ ਗਈ, ਉਹ ਸੱਚਾ ਰਾਹ ਨਹੀਂ ਮਿਲਿਆ। ਇੱਕ ਦਿਨ ਜਦ ਉਹ 61 ਸਾਲ ਦੇ ਸਨ, ਉਹਨਾਂ ਦੀ ਭਤੀਜੀ ਬੀਬੀ ਅਮਰੋ ਜੀ, ਜੋ ਗੁਰੂ ਅੰਗਦ ਦੇਵ ਜੀ ਦੀ ਧੀ ਸਨ, ਆਪਣੇ ਘਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਬਚਨ ਗਾ ਰਹੀ ਸੀ, "ਮਨ ਤੂੰ ਜੋਤੀ ਸਰੂਪ ਹੈ, ਆਪਣਾ ਮੂਲ ਪਛਾਣ।" ਇਹ ਬਚਨ ਸੁਣ ਕੇ ਅਮਰਦਾਸ ਜੀ ਦੇ ਮਨ ਵਿੱਚ ਇੱਕ ਨਵੀਂ ਰੋਸ਼ਨੀ ਜਗ ਪਈ। ਉਹਨਾਂ ਨੇ ਪੁੱਛਿਆ ਕਿ ਇਹ ਅਮੋਲਕ ਬਚਨ ਕਿਸ ਦੇ ਹਨ? ਬੀਬੀ ਅਮਰੋ ਜੀ ਨੇ ਦੱਸਿਆ ਕਿ ਇਹ ਗੁਰੂ ਅੰਗਦ ਦੇਵ ਜੀ ਦੇ ਉਪਦੇਸ਼ ਹਨ, ਜੋ ਖਡੂਰ ਸਾਹਿਬ ਵਿਖੇ ਰਹਿੰਦੇ ਸਨ। ਇਹ ਸੁਣ ਕੇ ਅਮਰਦਾਸ ਜੀ ਤੁਰੰਤ ਖਡੂਰ ਸਾਹਿਬ ਗਏ। ਇਹੀ ਸਮਾਂ ਸੀ ਜਦੋਂ ਉਹਨਾਂ ਦੀ ਜ਼ਿੰਦਗੀ ਸਦਾ ਲਈ ਬਦਲ ਗਈ। ਜਦੋਂ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ, ਉਹਨਾਂ ਦੇ ਮਨ ਨੂੰ ਅਦਭੁਤ ਸ਼ਾਂਤੀ ਮਿਲੀ। ਉਹ ਗੁਰੂ ਜੀ ਦੇ ਚਰਨਾਂ ਵਿੱਚ ਨਿਵ ਗਏ ਤੇ ਉਹਨਾਂ ਦੇ ਸੱਚੇ ਸਿੱਖ ਬਣ ਗਏ। ਉਹ ਹਰ ਰੋਜ਼ ਸੇਵਾ, ਨਿਸ਼ਕਾਮ ਭਗਤੀ ਕਰਦੇ, ਸਵੇਰੇ ਤੜਕੇ ਬਿਆਸ ਦਰਿਆ ਤੋਂ ਪਾਣੀ ਲਿਆਉਂਦੇ, ਗੁਰੂ ਜੀ ਦੇ ਜੁੱਤੇ ਸਾਫ਼ ਕਰਦੇ, ਲੰਗਰ ਵਿੱਚ ਸੇਵਾ ਕਰਦੇ ਤੇ ਲੋਕਾਂ ਦੀ ਮਦਦ ਕਰਦੇ। 12 ਸਾਲ ਤੱਕ ਅਮਰਦਾਸ ਜੀ ਨੇ ਨਿਮਰਤਾ ਨਾਲ ਸੇਵਾ ਕੀਤੀ, ਬਿਨਾਂ ਕਿਸੇ ਮਾਨ ਜਾਂ ਇਨਾਮ ਦੀ ਇੱਛਾ ਦੇ। ਉਹਨਾਂ ਦੀ ਨਿਮਰਤਾ ਅਤੇ ਸੱਚੀ ਭਗਤੀ ਨੇ ਸਭ ਨੂੰ ਪ੍ਰਭਾਵਿਤ ਕੀਤਾ। ਸਾਲ 1552, ਜਦ ਗੁਰੂ ਅੰਗਦ ਦੇਵ ਜੀ ਆਪਣਾ ਜਗਤ ਜੋਤੀ ਸਮਾਉਣ ਲੱਗੇ, ਉਹਨਾਂ ਨੇ ਦੇਖਿਆ ਕਿ ਅਮਰਦਾਸ ਜੀ ਹੀ ਸਿੱਖਾਂ ਦੇ ਅਗਲੇ ਗੁਰੂ ਬਣਨ ਦੇ ਯੋਗ ਹਨ। ਇਸ ਤਰ੍ਹਾਂ 73 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਜੀ ਨੂੰ ਤੀਜਾ ਸਿੱਖ ਗੁਰੂ ਘੋਸ਼ਿਤ ਕੀਤਾ ਗਿਆ। ਬਹੁਤ ਸਾਰੇ ਲੋਕ ਹੈਰਾਨ ਸਨ, ਪਰ ਗੁਰੂ ਜੀ ਦੀ ਨਿਮਰਤਾ, ਗਿਆਨ ਤੇ ਸੇਵਾ ਨੇ ਸਾਰਿਆਂ ਨੂੰ ਮੰਨਣ ਲਈ ਮਜਬੂਰ ਕਰ ਦਿੱਤਾ। ਗੁਰੂ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ। ਉਹਨਾਂ ਹੁਕਮ ਦਿੱਤਾ ਕਿ ਕੋਈ ਵੀ ਵਿਅਕਤੀ ਉਹਨਾਂ ਨਾਲ ਮਿਲਣ ਤੋਂ ਪਹਿਲਾਂ ਲੰਗਰ ਖਾਵੇ, ਭਾਵੇਂ ਉਹ ਕਿਸੇ ਵੀ ਜਾਤ, ਧਰਮ ਜਾਂ ਦਰਜੇ ਦਾ ਹੋਵੇ। ਇਸ ਨਾਲ ਉਹਨਾਂ ਨੇ ਸਮਾਨਤਾ ਅਤੇ ਨਿਮਰਤਾ ਦਾ ਸੁਨੇਹਾ ਦਿੱਤਾ। ਇੱਕ ਵਾਰ ਬਾਦਸ਼ਾਹ ਅਕਬਰ ਵੀ ਗੁਰੂ ਜੀ ਨੂੰ ਮਿਲਣ ਆਏ ਤੇ ਉਹ ਵੀ ਲੰਗਰ ਵਿੱਚ ਬੈਠ ਕੇ ਖਾਣਾ ਖਾ ਕੇ ਹੀ ਦਰਸ਼ਨ ਕਰਨ ਗਏ। ਗੁਰੂ ਜੀ ਨੇ ਜਾਤ, ਪਾਤ, ਅੰਧ ਵਿਸ਼ਵਾਸ ਅਤੇ ਰਿਵਾਜਾਂ ਦਾ ਵਿਰੋਧ ਕੀਤਾ।
ਉਹ ਸਿਖਾਉਂਦੇ ਸਨ ਕਿ ਰੱਬ ਦੀ ਪ੍ਰਾਪਤੀ ਨਾਮ ਸਿਮਰਨ ਨਾਲ ਹੁੰਦੀ ਹੈ, ਨਾ ਕਿ ਰਿਵਾਜਾਂ ਨਾਲ। ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ। ਉਹਨਾਂ ਨੇ ਸਤੀ ਪ੍ਰਥਾ ਨੂੰ ਖਤਮ ਕਰਨ ਲਈ ਪ੍ਰਚਾਰ ਕੀਤਾ। ਉਹਨਾਂ ਪਰਦਾ ਪ੍ਰਥਾ ਦਾ ਵਿਰੋਧ ਕੀਤਾ, ਔਰਤਾਂ ਨੂੰ ਧਾਰਮਿਕ ਤੇ ਆਤਮਿਕ ਕਿਰਿਆਵਾਂ ਲਈ ਬਰਾਬਰੀ ਦਾ ਹੱਕ ਦਿੱਤਾ। ਸਿੱਖ ਧਰਮ ਦਾ ਸੁਨੇਹਾ ਵਿਆਪਕ ਤਰੀਕੇ ਨਾਲ ਫੈਲਾਉਣ ਲਈ ਗੁਰੂ ਜੀ ਨੇ ਮੰਜੀ ਪ੍ਰਣਾਲੀ ਬਣਾਈ। ਉਹਨਾਂ 22 ਪ੍ਰਚਾਰਕ ਮਰਦ ਤੇ ਔਰਤਾਂ ਨੂੰ ਨਿਯੁਕਤ ਕੀਤਾ, ਜੋ ਵੱਖ-ਵੱਖ ਇਲਾਕਿਆਂ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰਦੇ ਸਨ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸ਼ਹਿਰ ਦੀ ਨੀਂਹ ਰੱਖੀ, ਜੋ ਸਿੱਖੀ ਦਾ ਮਹੱਤਵਪੂਰਨ ਕੇਂਦਰ ਬਣਿਆ। ਉਹਨਾਂ ਨੇ ਉੱਥੇ ਬਾਵਲੀ ਸਾਹਿਬ, 84 ਸੀੜ੍ਹੀਆਂ ਵਾਲਾ ਬਾਵਲੀ ਬਣਾਈ। ਇਹ ਥਾਂ ਅੱਜ ਵੀ ਸਿੱਖਾਂ ਲਈ ਪਵਿੱਤਰ ਹੈ। ਗੁਰੂ ਅਮਰਦਾਸ ਜੀ ਨੇ 21 ਸਾਲ ਤੱਕ ਗੁਰਗੱਦੀ ਸੰਭਾਲੀ। 1 ਸਤੰਬਰ 1574 ਨੂੰ ਉਹ 40 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ। ਉਹਨਾਂ ਤੋਂ ਬਾਅਦ ਗੁਰੂ ਰਾਮਦਾਸ ਜੀ ਨੂੰ ਚੌਥੇ ਗੁਰੂ ਸਨ, ਉਹਨਾਂ ਨੂੰ ਗੁਰਗੱਦੀ ਦਿੱਤੀ ਗਈ, ਜੋ ਉਹਨਾਂ ਦੇ ਜਵਾਈ ਸਨ। ਸਭ ਮਨੁੱਖ ਇੱਕ ਜੋਤ ਤੋਂ ਉਪਜੇ ਨੇ, ਕਿਸੇ ਨੂੰ ਘੱਟ ਨਾ ਸਮਝੋ। ਰੱਬ ਦੇ ਨਾਮ ਨਾਲ ਹੀ ਮਨੁੱਖ ਦੀ ਜ਼ਿੰਦਗੀ ਪਵਿੱਤਰ ਹੁੰਦੀ ਹੈ। ਗੁਰੂ ਅਮਰਦਾਸ ਜੀ ਨੇ ਸਿੱਖੀ ਵਿੱਚ ਸਮਾਨਤਾ, ਸੇਵਾ, ਨਿਮਰਤਾ ਅਤੇ ਨਾਮ ਸਿਮਰਨ ਦਾ ਅਦਭੁਤ ਸੁਨੇਹਾ ਦਿੱਤਾ, ਜੋ ਅੱਜ ਵੀ ਸਿੱਖ ਧਰਮ ਦਾ ਆਧਾਰ ਹੈ। ਗੁਰੂ ਅਮਰਦਾਸ ਜੀ ਦੀ ਜੀਵਨ ਕਥਾ ਸਾਨੂੰ ਸਿਖਾਉਂਦੀ ਹੈ ਕਿ ਸੇਵਾ, ਨਿਮਰਤਾ ਅਤੇ ਵਿਸ਼ਵਾਸ ਨਾਲ ਹੀ ਮਨੁੱਖ ਰੱਬ ਤੱਕ ਪਹੁੰਚ ਸਕਦਾ ਹੈ। ਉਹਨਾਂ ਦੀ ਜ਼ਿੰਦਗੀ ਸਾਡੇ ਲਈ ਇੱਕ ਪ੍ਰੇਰਣਾ ਹੈ ਕਿ ਉਮਰ ਜਾਂ ਦਰਜਾ ਨਹੀਂ, ਸੱਚੀ ਭਗਤੀ ਹੀ ਮਨੁੱਖ ਨੂੰ ਮਹਾਨ ਬਣਾਉਂਦੀ ਹੈ।